ਸੋ ਹਾਂਜੀ ਗਾਇਸ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਤੇ ਜਿਵੇਂ ਕਿ ਅੱਜ ਤੋਂ ਪੂਜਾ ਸਟਾਰਟ ਆ, ਦੁ- ਦੁਰਗਾ ਪੂਜਾ, ਤੇ ਸਾਡੇ ਪਿੰਡਾਂ 'ਚ ਸਾਂਝੀ ਲੱਗਦੀ, ਜਿਵੇਂ ਤੁਹਾਨੂੰ ਪਤਾ ਹੀ ਆ, ਮੈਂ ਬਲੌਗ 'ਚ ਤੁਸੀਂ ਦੇਖਿਆ ਹੋਣਾ। ਤੇ ਅੱਜ ਪਹਿਲਾ ਦਿਨ ਆ ਤੇ ਅੱਜ ਪਹਿਲੀ ਪੂਜਾ ਹੋਊਗੀ, ਤੇ ਇੱਥੇ ਮੰਮੀ ਆਰਤੀ ਕਰਨ ਵਾਸਤੇ ਸਮਾਨ ਸਮੂਨ ਸੈੱਟ ਕਰੀ ਜਾਂਦੀ ਆ। ਤੇ ਆਹ ਦੇਖੋ ਜੀ, ਆਹ ਸਾਨੇ ਘਰੇ ਤਿਆਰ ਕੀਤੀ ਹੋਈ ਹੈ ਪੂਜਾ। ਤੇ ਬਾਹਰੇ ਸਾਨੇ ਸਾਂਝੀ ਲਾਈ ਹੋਈ ਆ, ਸਾਂਝੀ ਮਾਤਾ ਜਿਹੜੀ ਉਹ ਬਾਹਰੇ ਲਾਈ ਹੋਈ ਆ ਸਾਨੇ ਵੀ 'ਚ, ਉਹ ਵੀ ਤੁਹਾਨੂੰ ਦਿਖਾਉਂਦੇ ਆ ਫਿਰ। ਸੋ ਹੁਣ ਬਈ ਅਸੀਂ ਕਰਨ ਲੱਗੇ ਆ ਮਾਤਾ ਜੀ ਦੀ ਆਰਤੀ ਤੇ ਦਿਖਾਉਂਦੇ ਹਾਂ। ਸੋ ਹਾਂਜੀ, ਆਹ ਸਾਡੀ ਦੇਖ ਲਈ, ਆਹ ਸਿਲਾਈ ਸੁਰੇ ਸਾਂਝੀ, ਦੇਖੋ ਕਿੰਨੀ ਸੋਹਣੀ ਲੱਗਦੀ ਆ। ਤੇ ਇੱਕ ਵਾਰ ਸਾਨੇ ਬਹੁਤ ਵੱਡੀ ਲਾਈ ਸੀ, ਉਦੋਂ ਵੀ ਬਹੁਤ ਸੋਹਣੀ ਲੱਗਦੀ ਸੀ, ਹੁਣ ਵੀ ਬਹੁਤ ਸੋਹਣੀ ਆ। ਤੇ ਸਾਹਮਣੇ ਰੱਖਤਾ ਜੀ ਤੁਲਸੀ ਦਾ ਬੂਟਾ, ਤੁਲਸੀ ਦਾ ਬੂਟਾ ਰੱਖਤਾ ਇੱਥੇ। ਤੇ ਨਾਲ ਉੱਥੇ ਬੀਜਿਆ ਜੌਂ ਸਾਨੇ, ਉਹ ਚੰਦ ਯਾਰ ਟੁੱਟ ਗਿਆ ਸੀ, ਤਾਂ ਕਰਕੇ ਉਹ ਲਾ ਨਹੀਂ ਸਕੇ। ਉਹ ਉੱਥੋਂ ਡਿੱਗ ਗਿਆ ਸੀ ਦੇਖੋ, ਉਹਦੇ ਕਰਕੇ ਅਸੀਂ ਲਾ ਨਹੀਂ ਸਕੇ ਉਰੇ। ਉਹ ਭਾਰੀ ਬਹੁਤ ਬਣਾਤੇ ਜਵਾਕਾਂ ਨੇ ਤੇ ਬਹੁਤ ਸੋਹਣੀ ਲੱਗਦੀ ਆ। ਬਾਕੀ ਡਿਟੇਲ ਦੱਸਦੇ ਰਹਾਂਗੇ ਤੁਹਾਨੂੰ, ਅੱਜ ਰਾਤ ਨੂੰ ਆਰਤੀ ਵੀ ਕਰਾਂਗੇ। ਹਾਂਜੀ ਗਾਇਸ, ਤੇ ਆਪਾਂ ਇੱਥੇ ਖੇਤ ਆਏ ਸੀ, ਇੱਥੋਂ ਸਾਡੇ ਘਰ ਤੋਂ ਥੋੜੀ ਦੂਰ ਹੀ ਆ। ਇੱਥੇ ਅਸੀਂ ਨਾ ਅੱਕ ਦੇ ਬੂਟੇ ਲੈਣ ਆਏ ਸੀ, ਜਿਵੇਂ ਜੌਂ ਬੀਜਦੇ ਹੁੰਦੇ ਨੇ ਮਾਤਾ ਦੀ ਖੇਤੀ ਤੇ, ਉਹ ਤੇ ਨਾ ਪੱਤੇ ਰੱਖ ਦਿੰਦੇ ਹੁੰਦੇ ਨੇ, ਧੁੱਪ ਨਾ ਪਵੇ ਜਾਂ ਕੋਈ ਕੋਈ ਜਾਨਵਰ ਜੁਨਵਰ ਨਾ ਖਾਵੇ, ਇਸ ਤੇ ਜਿਵੇਂ ਬਾਹਰੇ ਲਾਏ ਨੇ ਥੋੜੇ, ਘਰੇ ਘਰ ਵਾਸਤੇ ਵੀ ਲੈ ਕੇ ਆਣੇ ਆ ਥੋੜੇ, ਨਾਲੇ ਉੱਥੇ ਨੀਚੇ ਕਰਨ ਨੂੰ। ਹੁਣ ਆ ਰਿਹਾ ਅੱਕ ਦਾ ਬੂਟਾ, ਇੱਥੋਂ ਅਸੀਂ ਤੋੜਾਂਗੇ ਪੱਤੇ ਜੇ ਤੇ ਵਧੀਆ ਧੋ ਧੂ ਕੇ ਸਾਫ ਸੁਥਰੇ ਕਰਕੇ ਫੇਰ ਅਸੀਂ ਕਰਾਂਗੇ। ਚੱਲ ਤੋੜ ਲਾ ਹੁਣ, ਤੈਨੂੰ ਤੂੰ ਕਹਿੰਨੂੰ ਵੇਟ ਕਰੀ ਜਾਂਦਾ।
ਤੇ ਕੰਮ ਤੇ ਵੀ ਜਾਣਾ ਬਾਈ, ਮੈਂ ਦੁੱਧ ਵਾਲੀ ਫੈਕਟਰੀ 'ਚ ਲੱਗਿਆ ਹੋਇਆ ਹੈਗਾ, ਇੱਥੇ ਆਪਣੇ ਪਿੰਡ ਹੀ ਆ ਬੜਬਰ। ਮੈਂ ਅੱਠ ਨੌ ਵਜੇ ਨੌ ਵਜੇ ਜਾਣਾ, ਸਾਢੇ ਕੁ ਅੱਠ ਵਜੇ ਟਾਈਮ ਹੋਈ ਪਿਆ ਹੈਗਾ। ਮੈਂ ਫੈਕਟਰੀ ਜਾਊਂਗਾ, ਫਿਰ ਬਾਰਾਂ ਕੁ ਵਜੇ ਆ ਜਾਊਂਗਾ ਤੇ ਫਿਰ ਫਿਰ ਬਲੌਗ ਕੰਟੀਨਿਊ ਕਰਾਂਗੇ। ਪਤਾ ਰਾਤ ਨੂੰ ਜਾਣਾ ਹੁੰਦਾ ਹੈਗਾ ਤੇ ਆਪਾਂ ਕਰਾਂਗੇ ਬਲੌਗ ਕੰਟੀਨਿਊ ਜ਼ਰੂਰ ਰੱਖਾਂਗੇ। ਤੇ ਚੱਲਦੇ ਹੁਣ ਆਪਾਂ ਪੱਤੇ ਪੁੱਤੇ ਤੋੜ ਕੇ ਘਰ ਨੂੰ। ਤੇ ਤੋੜ ਲਾ, ਮੈਂ ਵੀ ਤੋੜਦਾ ਬਾਈ ਨਾਲ ਮਾੜਾ ਜਿਹਾ। ਸੋ ਅਸੀਂ ਹੁਣ ਅੱਕ ਦੇ ਪੱਤੇ ਲੈ ਆਏ ਸੀ ਤੇ ਅੱਕ ਦੇ ਪੱਤੇ ਤੋੜ ਲਏ, ਹੁਣ ਚੱਲਦੇ ਆਪਾਂ ਘਰ ਨੂੰ। ਸੋ ਹਾਂਜੀ ਗਾਇਸ, ਤੇ ਹੁਣ ਅਸੀਂ ਥੋੜੀ ਦੇਰ ਨੂੰ ਕਰਾਂਗੇ ਆਰਤੀ ਮਾਤਾ ਦੀ। ਤੇ ਇੱਥੇ ਅਸੀਂ ਆਪਦੇ ਸਾਡੇ ਘਰੇ ਬਕਸੇ ਅਸੀਂ ਆਏ ਵਾਰ ਹੀ ਲਾਉਂਦੇ ਹੁੰਦੇ ਆ, ਪਰ ਪਹਿਲਾਂ ਕਦੇ ਵਲੌਗ ਨਹੀਂ ਬਣਾਉਂਦਾ, ਵੀਡੀਓ ਸ਼ੂਟ ਨਹੀਂ ਕੀਤੀ ਪਹਿਲਾਂ। ਤੇ ਹੁਣ ਇੱਥੇ ਅਸੀਂ ਬਕਸੇ ਲਾ ਦਾਂਗੇ, ਮਾੜਾ ਮੋਟਾ ਮਨੋਰੰਜਨ, ਤੇ ਜਵਾਕ ਆਉਣਗੇ ਆਰਤੀ ਤੇ, ਮੈਂ ਤੁਹਾਨੂੰ ਆਰਤੀ ਵੀ ਦਿਖਾਵਾਂਗੇ। ਤੇ ਆਹ ਸਾਨੇ ਸਾਂਝੀ ਲਾਈ ਸੀ, ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ, ਆਹ ਤੇਜੀ ਲਾ ਰਿਹਾ ਹੈਗਾ ਹੁਣ ਵੂਫਰ ਇੱਥੇ ਬੋਰਡ ਲਾ ਕੇ। ਕਿਉਂ ਤੇਜੀ, ਹੋਊਗੀ ਗੱਲਬਾਤ?
ਗੱਲਬਾਤ ਬਈ ਮੈਨੂੰ
ਐ ਆਹ ਦੇਖੋ, ਕੰਧ ਤੇ ਪਹਿਲਾਂ ਕਿਵੇਂ ਦੀ ਲੱਗਦੀ ਸੀ, ਹੁਣ ਕਿੰਨਾ ਵਧੀਆ ਲੱਗਦਾ, ਆਹ ਦੇਖੋ। ਕਿਉਂ ਤੇਜੀ?
ਬਈ ਬਈ ਕਿਸੇ ਨੂੰ ਗਾਲਾਂ ਕੱਢਣੀਆਂ ਮਾੜੀਆਂ ਹੁੰਦੀਆਂ ਨੇ, ਇੱਕ ਜਵਾਕ ਦਾ ਇੰਜਣ ਕੱਟਤਾ।
ਉਹ ਤਾਂ ਚੱਲ ਉਹਦੀ ਆਪਾਂ ਕੁਛ ਨਹੀਂ ਕਹਿ ਸਕਦੇ।
ਗੰਜੀ ਕਰ ਦੇ।
ਕਿਉਂ ਵੀਰਾ, ਕਿਉਂ ਭੱਜਿਆ ਜੀ? ਬੈਂਡ ਬੈਂਡ ਨਹੀਂ
ਸਾਲਾ ਪੱਕੇ ਬੈਠਿਆ
ਹੈ।
ਆਈ ਪੈਣਗੇ, ਦੇਖੀ ਓਏ।
ਨਹੀਂ ਨਹੀਂ ਭਰਾ,
ਤੀਜੀ ਆਰਤੀ ਕਰਾ
ਇੱਥੇ ਹੀ ਰੱਖ ਯਾਰ, ਇੱਥੇ
ਮੇਰੀ ਮਾਂ,
ਨਹੀਂ।
ਸੋ ਹਾਂਜੀ, ਤੇ ਬਲੌਗ ਨੂੰ ਉਰੇ ਐਂਡ ਕਰਦੇ ਆ ਤੇ ਅੱਜ ਦੀ ਪੂਜਾ ਹੋਈ ਸਮਾਪਤ ਤੇ।